ਸਾਂਝ ਪੰਜਾਬ ਟੀਵੀ ਦੇਖਦੇ ਸਮੂਹ ਦਰਸ਼ਕਾਂ ਨੂੰ ਰਾਮ ਸਿੰਘ ਕਲਿਆਣ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ ਜੀ, ਅੱਜ ਤੁਹਾਨੂੰ ਇਤਿਹਾਸ ਨਾਲ ਜੋੜਦੇ ਹੋਏ ਪਿੰਡ ਮਹਾਰਾਜ ਤੋਂ ਲਗਭਗ ਚੜ੍ਹਦੇ ਵਾਲੀ ਸਾਈਡ ਪੰਜ ਕਿਲੋਮੀਟਰ ਤੇ ਤੇ ਰਾਮਪੁਰਾ ਤੋਂ ਸਿਬਦੇ ਵਾਲੀ ਸਾਈਡ ਡੇਢ ਕਿਲੋਮੀਟਰ ਤੇ ਸਥਿਤ ਇਤਿਹਾਸਕ ਸਥਾਨ ਮਾੜੀ ਸਿੱਖਾਂ ਵਿਖੇ ਲੈ ਕੇ ਆਏ ਹਾਂ, ਜਿਸ ਦਾ ਲੰਮਾ ਸਮਾਂ ਵਿਵਾਦ ਚੱਲਿਆ ਤੇ ਹੁਣ ਇਹਦਾ ਮਾਣਯੋਗ ਅਦਾਲਤ ਵੱਲੋਂ ਫੈਸਲਾ ਹੋ ਗਿਆ। ਇਹ ਫੈਸਲਾ Bhuller ਭਾਈਚਾਰੇ ਦੇ ਪੱਖ 'ਚ ਹੋਇਆ ਤੇ ਉਹ ਅੱਜ ਆਪਣੇ ਨਾਲ ਸਰਦਾਰ ਸੁਰਜੀਤ ਸਿੰਘ ਜੀ ਭੁੱਲਰ ਢਿੱਪਾਲੀ ਵਾਲੇ, ਜਿਨ੍ਹਾਂ ਨੇ ਬੜੇ ਸੰਘਰਸ਼ ਨਾਲ ਇਹ ਸਾਰਾ ਕੇਸ ਲੜਿਆ, ਉਹ ਆਪਣੇ ਪ੍ਰਧਾਨ ਸਾਹਿਬ ਆਪਣੇ ਨਾਲ ਨੇ Bhuller ਭਾਈਚਾਰੇ ਦੇ। ਆਓ ਆਪਾਂ ਨਾਲੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਪਹਿਲਾਂ ਇਹਨਾਂ ਤੋਂ ਇਹਨਾਂ ਦਾ ਇਤਿਹਾਸ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ ਸੁਰਜੀਤ ਸਿੰਘ ਜੀ।
ਹਾਂਜੀ, ਸਾਂਝ ਪੰਜਾਬੀ ਚੈਨਲ ਟੀਵੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ, ਤੇ ਸਾਡੇ ਰਾਮ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਵੀ ਗੁਰਦੁਆਰਾ ਸਾਹਿਬ ਮਾੜੀ ਭੁੱਲਰਾਂ ਦਾ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਉਹਦੇ ਬਾਰੇ ਚੈਨਲ ਤੇ ਜੋ ਵੀ ਕੋਈ ਗੱਲਬਾਤ, ਸਵਾਲ ਜਵਾਬ, ਉਹਦੇ ਲਈ ਅਸੀਂ ਹਾਜ਼ਰ ਹੋਏ ਹਾਂ। ਜੋ ਵੀ ਪੱਤਰਕਾਰ ਵੀਰ ਵੱਲੋਂ ਚੈਨਲ ਮੀਡੀਏ ਸਵਾਲ ਪੁੱਛੇ ਜਾਣਗੇ, ਅਸੀਂ ਜਵਾਬ ਦੇਣ ਦੇ ਹੱਕਦਾਰ ਹਾਂ। ਤੇ ਚੈਨਲ ਜ਼ਰੀਏ ਦੁਨੀਆ ਦੇ ਵਿੱਚ ਰਹਿੰਦੇ ਸਾਡੇ ਭਾਈਚਾਰੇ ਨੂੰ, ਸਮੁੱਚੀ ਸੰਗਤ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਕਿ ਸ਼੍ਰੋਮਣੀ ਕਮੇਟੀ ਸਾਡੀ ਸੰਸਥਾ ਸਿੱਖਾਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਬਣਾਈ ਆ, ਪਰ ਵਧਾਈ ਇਸ ਕਰਕੇ ਦਿੰਦਾ ਵੀ ਜਿਹੜੇ ਉਹਦੇ ਵਿੱਚ ਲੁਟੇਰੇ ਬੈਠੇ ਆ, ਅਸੀਂ ਉਹਨਾਂ ਦੇ ਇੱਕ ਇਹ ਫੈਸਲਾ ਜਿੱਤ ਕੇ ਕਰਾਰੀ ਮੂੰਹ ਤੇ ਚਪੇੜ ਮਾਰੀ ਆ, ਜਿਹੜੀ ਸੱਚ ਦੀ ਅਸੀਂ ਉਹ ਜਿੱਤ ਹਾਸਲ ਕੀਤੀ।
ਆਓ ਆਪਾਂ ਹੁਣ ਅੰਦਰਲੀ ਸਾਈਡ ਚੱਲਾਂਗੇ ਵੀ ਦੇਖਾਂਗੇ ਇਸ ਇਤਿਹਾਸਕ ਸਥਾਨ ਦਾ। ਇੱਥੇ ਲਿਖਿਆ ਵਾ ਸਿੱਧ ਬਾਬਾ Bhuller ਜੀ। ਆਪਾਂ ਹੁਣ ਸੁਰਜੀਤ ਸਿੰਘ ਜੀ ਨਾਲ ਲੈ ਕੇ ਸਮਾਧਾਂ ਤੇ ਚੱਲਾਂਗੇ।
ਹਰ ਪੰਛੀ ਦੀ ਪਰ।
ਦਰਸ਼ਕਾਂ ਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਇਹ ਸਾਹਮਣੇ ਦਰਬਾਰ ਸਾਹਿਬ ਬਣਾਇਆ ਵਾ, ਜਿੱਥੇ ਬਕਾਇਦਾ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਤੇ ਭਾਈਚਾਰੇ ਵੱਲੋਂ ਪੂਰੀ ਮਰਿਆਦਾ ਤਹਿਤ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ ਜਾਂਦੀ ਆ। ਤੇ ਆਪਾਂ ਭਾਈ ਸੁਰਜੀਤ ਸਿੰਘ ਤੋਂ ਗੁਰਦੁਆਰਾ ਸਾਹਿਬ ਦੀ ਮਰਿਆਦਾ ਬਾਰੇ ਪੁੱਛਾਂਗੇ ਜੀ।
ਜੀ, ਇੱਥੇ ਥੱਲੇ ਸ਼ਹੀਦ ਬਾਬਾ ਸਿੱਧ ਭੁੱਲਰ ਦਾ ਤਪ ਸਥਾਨ ਆ, ਉੱਪਰ ਜਿਹੜਾ ਸ਼ਹੀਦੀ ਦਰਬਾਰ ਆ ਉਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਆ। ਬਾਬਾ ਭੁੱਲਰ ਜੀ ਦੇ ਜੋ ਵੀ ਅਸੀਂ ਦਿਨ ਮਨਾਉਣੇ ਆ, ਸ਼ਹੀਦੀ ਦਿਹਾੜਾ, ਜਨਮ ਦਿਹਾੜਾ, ਹਰ ਮਹੀਨੇ ਦਸਵੀਂ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਕੇ, ਚਾਹੇ ਸਹਿਜ ਪਾਠ ਹੋਣ ਚਾਹੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣ, ਉਹ ਕਰਕੇ ਸਿੱਖ ਸਿਧਾਂਤਾਂ ਮੁਤਾਬਕ ਜਿਹੜੀ ਅਸੀਂ ਉਹ ਪਰੰਪਰਾ ਨੂੰ ਆਦਿ ਮਨਾਉਣੇ ਆ। ਇੱਥੇ ਗ੍ਰੰਥੀ ਸਿੰਘ ਬਕਾਇਦਾ ਜੋ ਵੀ ਸੇਵਾਦਾਰ ਲੋੜ ਆ ਉਹ ਸਾਰੇ ਹਾਜ਼ਰ ਨੇ। ਪੂਰੇ ਸਤਿਕਾਰ ਸਹਿਤ ਅਸੀਂ ਇਹ ਦਰਬਾਰ ਸਾਹਿਬ ਦੀ ਜਿਹੜੀ ਉਹ ਸੇਵਾ ਕਰ ਰਹੇ ਹਾਂ।
ਆਓ ਹੁਣ ਤੁਹਾਨੂੰ ਇਸ ਦਰਬਾਰ ਸਾਹਿਬ ਦੇ ਅਸੀਂ ਦਰਸ਼ਨ ਕਰਵਾਵਾਂਗੇ ਆਪਣੇ ਨਾਲ। ਆਓ ਆਪਾਂ ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਂਗੇ ਜੀ।
ਨਾਲ ਯਾਰੀ। ਸੋਚ ਤੇ ਰਮਜ਼ ਪਛਾਣ ਦਾ।
ਇਹ ਹੈ ਸਿੱਧ ਬਾਬਾ ਭੁੱਲਰ ਜੀ ਦਾ ਤਪ ਸਥਾਨ ਭੋਰਾ ਸਾਹਿਬ, ਜਿੱਥੇ ਬਾਬਾ ਜੀ ਕਦੇ ਸਿਮਰਨ ਕਰਿਆ ਕਰਦੇ ਸਨ ਅਤੇ ਉਹਨਾਂ ਦੀ ਸ਼ਹੀਦੀ ਇੱਕ ਜੰਗ ਦੌਰਾਨ ਹੋਈ ਤੇ ਇੱਥੇ ਉਹਨਾਂ ਦਾ ਧੜ ਸਿਰ ਨਾਲੋਂ ਅਲੱਗ ਹੋਇਆ ਤੇ ਉਹਨਾਂ ਦਾ ਜਿਹੜਾ ਧੜ ਸੀ ਉਹ ਪਿੰਡ ਕਾਲ ਝਰਾਣੀ ਜਾ ਕੇ
ਇਹ ਇਤਿਹਾਸਕ ਸਥਾਨ ਅਭੀ ਸ਼ਾਂਤੀ ਨਾਲ
ਪ੍ਰਾਣ ਤਿਆਗੇ। ਤੇ ਇਹ ਜਾਣਕਾਰੀ ਸਾਨੂੰ ਸੁਰਜੀਤ ਸਿੰਘ ਭੁੱਲਰ ਢਿੱਪਾਲੀ ਨੇ ਦਿੱਤੀ ਤੇ ਜਿੱਥੇ ਸਵੇਰੇ ਸ਼ਾਮ ਜੋਤ ਜਾਗਦੀ ਆ ਤੇ ਜੋਤ ਜਗਾਈ ਜਾਂਦੀ ਹੈ।
ਜਗ੍ਹਾ ਬਣੀ ਹੋਈ ਹੈ। ਇਹ ਜਗ੍ਹਾ ਦੇ ਵਿੱਚ ਜੋਤ ਚੱਲਦੀ ਹੈ ਇੱਥੇ ਸਵੇਰੇ ਸ਼ਾਮ। ਉੱਪਰ ਹੀ ਦਰਬਾਰ ਸਾਹਿਬ ਆ, ਉੱਪਰ ਸ਼ਹੀਦੀ ਦਰਬਾਰ ਬਾਬਾ
ਇਸ ਜਗ੍ਹਾ ਤੇ ਬਾਬਾ ਜੀ ਦੇ ਸਿਰ ਦਾ ਸੰਸਕਾਰ ਕੀਤਾ ਗਿਆ ਸੀ, ਜਿੱਥੇ ਹੁਣ ਪੁਰਾਤਨ ਭੋਰਾ ਸਾਹਿਬ ਸੁਸ਼ੋਭਿਤ ਆ।
ਤੇ ਪਹਿਲੀ ਵਾਰ ਸੰਸਕਾਰ
ਇਸ ਦੇ ਉੱਪਰ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ, ਉਹ ਦਰਬਾਰ ਸਾਹਿਬ ਬਣਵਾਇਆ ਗਿਆ ਤੇ ਜਿੱਥੇ ਲੋਕ ਭੁੱਲਰ ਭਾਈਚਾਰੇ ਦੇ ਨਾਲ ਸੰਬੰਧਿਤ ਇੱਥੇ ਆ ਕੇ ਆਪਣੀਆਂ ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਹੋਣ ਤੇ ਮੱਥਾ ਟੇਕਦੇ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਜੀ ਦੀ ਪੂਰਨ ਮਰਿਆਦਾ ਅਨੁਸਾਰ।
ਇਹ ਸਮਾਧ ਦੇ ਉੱਪਰਲੀ ਜਗ੍ਹਾ ਦੇ ਵਿੱਚ ਬਣਾਈ ਗਈ। ਇਹ ਸੀ ਬਾਬਾ ਸਿੱਧ ਬਾਬਾ ਜੀ ਦਾ ਤਪ ਸਥਾਨ। ਇਤਿਹਾਸ ਦੇ ਵਿੱਚ ਦੱਸਿਆ ਗਿਆ ਕਿ ਇਤਿਹਾਸਕ ਸਥਾਨ ਜਿਹੜੀ ਸਮਾਧ ਹੈ ਸੀ, ਸੰਸਕਾਰ ਹੋਇਆ ਸਿਰ ਦਾ। ਧੰਨ ਧੰਨ ਬਾਬਾ ਭੁੱਲਰ ਜੀ, ਜਿਨ੍ਹਾਂ ਦੀ ਇੱਥੇ ਸਮਾਧ ਬਣੀ ਹੋਈ ਹੈ। ਅਕਤੂਬਰ ਦੋ ਹਜ਼ਾਰ ਅਠਾਰਾਂ ਈਸਵੀ ਅੱਸੂ ਸੁਦੀ ਸੱਤੇ ਨੂੰ ਜਿਹੜਾ ਇੱਥੇ ਪਹਿਲਾ ਜੋੜ ਮੇਲਾ ਇਤਿਹਾਸ ਮੁਤਾਬਕ ਉਹ ਲੱਗਿਆ ਸੀ। ਭੁੱਲਰ ਬਰਾਦਰੀ ਦੇ ਮਹਾਨ ਸ਼ਹੀਦ ਸਿੱਧ ਬਾਬਾ ਭੁੱਲਰ ਦੀ ਉਹ ਸਥਾਨ ਜਿਹਦੇ ਪਿੱਛੇ ਸਾਨੂੰ ਭੁੱਲਰ ਭਾਈਚਾਰੇ ਨੂੰ ਲਗਾਤਾਰ ਨੌ ਸਾਲ ਲੰਮਾ ਸੰਘਰਸ਼ ਲੜ ਕੇ ਜਿਹੜੀ ਇੱਥੋਂ ਦੀ ਇੱਕ ਸੌ ਪੰਤਾਲੀ ਛਿਆਲੀ ਸਰਕਾਰ ਦੇ ਪ੍ਰਸ਼ਾਸਨ ਵੱਲੋਂ ਲਾਈ ਗਈ ਸੀ, ਉਹਦੀ ਅਸੀਂ ਸੱਚ ਦੀ ਜਿੱਤ ਲਈ ਆ ਤੇ ਉਹਨੂੰ ਇੱਕ ਸੌ ਪੰਤਾਲੀ ਛਿਆਲੀ ਨੂੰ ਅਸੀਂ ਤੁੜਵਾਇਆ ਤੇ ਇੱਥੋਂ ਦਾ ਜਿਹੜਾ ਸਮੁੱਚਾ ਕਾਰਜ ਸਾਂਭ ਸੰਭਾਲ ਆ ਉਹ ਅਸੀਂ ਸਾਂਭੀ ਹੈ। ਇਹ ਬਾਬਾ ਭੁੱਲਰ ਜੀ ਦਾ ਜੋ ਸਮਾਧ, ਜਿੱਥੇ ਕਿ ਬਾਬਾ ਜੀ ਦਾ ਸਿਰ ਲੱਥਾ ਸੀ ਤੇ ਬਾਅਦ ਦੇ ਵਿੱਚ ਇਤਿਹਾਸ ਮੁਤਾਬਕ ਸੰਸਕਾਰ ਹੋਇਆ, ਉੱਥੇ ਇਹ ਜਿਹੜੀ ਹੈਗੀ ਸਮਾਧ ਬਣੀ ਹੋਈ ਹੈ, ਜਿਹਨੂੰ ਸਮੁੱਚਾ ਭੁੱਲਰ ਭਾਈਚਾਰਾ ਆ ਕੇ ਨਤਮਸਤਕ ਹੁੰਦਾ। ਬਾਕੀ ਵੀ ਗੋਤ ਸਮੁੱਚੇ ਭਾਈਚਾਰੇ ਸੰਗਤਾਂ ਬਹੁਤ ਸਭ ਜੋ ਵੀ ਇੱਛਾ ਕਿਸੇ ਦੀ ਭਾਵਨਾ ਨਾਲ ਜੁੜੀ ਆ, ਉਹ ਹਰ ਕੋਈ ਇੱਥੇ ਆਉਂਦਾ। ਇਹ ਅੱਗੇ ਜਾ ਕੇ ਪੁਰਾਤਨ ਭੋਰਾ ਬਣਿਆ ਹੋਇਆ।
ਜੋ ਕਿ ਇੱਕ ਯਾਦ ਵੱਲੋਂ ਯਾਦਗਾਰ ਵੱਲੋਂ ਅੱਜ ਵੀ ਰੱਖਿਆ ਗਿਆ। ਇਹ ਤਕਰੀਬਨ ਇੱਧਰੋਂ ਸ਼ੁਰੂ ਹੋ ਕੇ ਜਿੱਥੇ ਦਰਬਾਰ ਸਾਹਿਬ ਬਣਿਆ ਉੱਪਰ, ਉਹਦੇ ਥੱਲੇ ਸਾਰੇ ਚਲਾ ਜਾਂਦਾ। ਇਹਨੂੰ ਅਸੀਂ ਪਿਛਲੇ ਸਮੇਂ ਦੱਸਦੇ ਹੈਗੇ ਵੀ ਜਦੋਂ ਮਾੜੇ ਹਾਲਾਤ ਸੀ ਪੰਜਾਬ ਦੇ, ਉਹਨਾਂ ਦਿਨਾਂ ਦੇ ਵਿੱਚ ਇੱਥੋਂ ਇੱਕ ਗੇਟ ਜਾਂਦਾ ਸੀ ਉਧਰ ਦਰਬਾਰ ਸਾਹਿਬ ਦੇ ਥੱਲੇ, ਦਰਬਾਰ ਸਾਹਿਬ ਦੇ ਥੱਲੇ ਚਲਾ ਜਾਂਦਾ ਸੀ ਇੱਥੋਂ ਗੇਟ, ਉਹਦਾ ਸਾਰੇ ਭੂਰਾ ਬਣਾ ਹੋਇਆ ਬਾਹਰ। ਤਾਂ ਕਹਿੰਦੇ ਵੀ ਉਦੋਂ ਜੋ ਹਾਲਾਤ ਮਾੜੇ ਬਾਨਵੇਂ ਦੇ ਵਿੱਚ ਹੋਏ ਆ, ਨੱਬੇ ਇਕਾਨਵੇਂ 'ਚ, ਤਾਂ ਸਮੁੱਚੀਆਂ ਸੰਗਤਾਂ ਨੇ ਉਹ ਭੋਰੇ ਦਾ ਇੱਥੋਂ ਗੇਟ ਬੰਦ ਕਰਤਾ ਸੀ, ਕਿਉਂਕਿ ਇਹ ਜਗ੍ਹਾ ਜਿਹੜੀ ਸੀ ਸ਼ਹਿਰ ਤੋਂ ਦੂਰ ਸੀ, ਲੋਕਾਂ ਦਾ ਆਉਣਾ ਜਾਣਾ ਉਸ ਟਾਈਮ ਬਹੁਤ ਘੱਟ ਸੀ। ਇਹ ਸੀ ਵੀ ਕਿਤੇ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਵੀ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਗੈਰ ਬੰਦਾ ਕੋਈ ਇੱਥੇ ਲੁੱਕ ਕੇ ਕੋਈ ਵੱਡੀ ਘਟਨਾ ਏਰੀਏ ਵਿੱਚ ਨਾ ਵਾਪਰ ਸਕੇ। ਇਸ ਕਰਕੇ ਭੂਰਾ ਉਸ ਟਾਈਮ ਇੱਥੋਂ ਬੰਦ ਕਰਿਆ ਸੀ। ਅੱਜ ਵੀ ਪੁਰਾਤਨ ਭੂਰਾ ਇਹ ਜਿਹੜਾ ਹੈਗਾ, ਪਰ ਇੱਥੇ ਦਾ ਗੇਟ ਅੱਗੇ ਬੰਦ ਹੈ, ਇਹਨਾਂ ਰੱਖਿਆ ਹੋਇਆ ਇੱਕ ਯਾਦਗਾਰ ਵੱਲੋਂ ਇਹ ਇੰਨਾ ਸਾਂਭ ਕੇ ਰੱਖਿਆ, ਬਾਕੀ ਸਾਰਾ ਥੱਲੇ ਬੰਦ ਕੀਤਾ ਹੋਇਆ। ਇਹ ਜਿੱਥੇ ਆਪਾਂ ਖੜ੍ਹੇ ਹਾਂ, ਇਹ ਸ਼ਹੀਦ ਬਾਬਾ ਸਿੱਧ ਭੁੱਲਰ ਜੀ ਦੇ ਸਥਾਨਾਂ 'ਤੇ ਗੁਰਦੁਆਰਾ ਮਾੜੀ ਸਿੱਖਾਂ ਵਿਖੇ ਇਹ ਲੰਗਰ ਹਾਲ ਆ, ਜੋ ਕਿ ਬਹੁਤ ਹੀ ਬਿਹਤਰ ਤਰੀਕੇ ਨਾਲ ਬਣਾਇਆ ਹੋਇਆ ਸੀ, ਪਰ ਨੌ ਸਾਲ ਇੱਥੇ ਸਰਕਾਰ ਵੱਲੋਂ ਇੱਕ ਸੌ ਪੰਤਾਲੀ ਛਿਆਲੀ ਲਗਾ ਕੇ ਰੱਖੀ ਗਈ। ਇਹਦੀ ਅੱਜ ਜਿਹੜੀ ਹਾਲਤ ਆ ਉਹ ਬੜੀ ਖਸਤਾ ਹੋ ਗਈ ਆ। ਆ ਜੇਕਰ ਤੁਸੀਂ ਕੰਧਾਂ ਵੱਲ ਦੇਖੋ ਤਾਂ ਇਹਦੇ ਵਿੱਚ ਤੁਹਾਨੂੰ ਪੁਰਾਤਨ ਪੁਰਾਣੀਆਂ ਕਿਲ੍ਹਾ ਟਾਈਪ ਜਿਹੜੀਆਂ ਹੈਗੀ ਇਹ ਬਿਲਡਿੰਗ ਆ, ਪਰ ਇਹਨੂੰ ਸਰਕਾਰ ਦੇ ਜਿਹੜੇ ਨੁਮਾਇੰਦੇ ਇੱਥੇ ਲਾਏ ਗਏ ਸੀ, ਤਹਿਸੀਲਦਾਰ ਰਿਸੀਵਰ, ਉਹਨਾਂ ਨੇ ਕਦੇ ਵੀ ਇਹ ਗੱਲਾਂ ਦਾ ਖਿਆਲ ਨਹੀਂ ਕਰਿਆ। ਵਾਰ-ਵਾਰ ਦੱਸਣ ਦੇ ਬਾਵਜੂਦ ਬਹੁਤ ਵੱਡੀ ਜਿਹੜੀ ਭਾਵਨਾ ਨੂੰ ਠੇਸ ਪਹੁੰਚੀ ਆ ਲੋਕਾਂ ਦੇ, ਸੰਗਤ ਦੇ, ਕਿਉਂਕਿ ਇਹ ਲੰਗਰ ਹਾਲ ਦਾ ਹਾਲ ਦੇਖੋ, ਦਰਖਤ ਡਿੱਗੇ ਵੇ। ਇੱਥੋਂ ਦਾ ਰਿਸੀਵਰ ਜੋ ਕਿ ਰਕੇਸ਼ ਕੁਮਾਰ ਤਹਿਸੀਲਦਾਰ ਫੂਲ, ਉਹਦੇ ਵੱਲੋਂ ਇਹ ਕਦੇ ਵੀ ਆ ਕੇ ਇਹ ਨਹੀਂ ਵੀ ਇਹ ਜਿਹੜੀ ਜਗ੍ਹਾ ਗੀ ਝੱਖੜ ਝੋਲਿਆਂ ਦੇ ਵਿੱਚ ਖਰਾਬ ਹੋਈ ਹੈ ਤਾਂ ਉਹਨੂੰ ਠੀਕ ਕਰਿਆ ਜਾਵੇ, ਕਿਉਂਕਿ ਸਾਨੂੰ ਆਜ਼ਾਦ ਹਿੰਦੁਸਤਾਨ ਦੇ ਵਿੱਚ ਮੈਂ ਕਹਿਣਾ ਵੀ ਅਸੀਂ ਭੁੱਲਰ ਜਿਹੜੇ ਗੁਲਾਮ ਸੀ, ਇੱਕ ਤਹਿਸੀਲਦਾਰ ਸਾਡੀਆਂ ਭਾਵਨਾ ਨਾਲ ਖਿਲਵਾੜ ਕਰਦਾ ਰਿਹਾ। ਇਸ ਜਗ੍ਹਾ ਨੂੰ ਉਹਨੇ ਕਦੇ ਵੀ ਸੁਚੱਜੇ ਢੰਗ ਨਾਲ ਨਾ ਸਾਂਭਿਆ। ਮੌਕੇ 'ਤੇ ਜੋ ਵੀ ਆਏ, ਪਰ ਹੁਣ ਮੌਕੇ ਦਾ ਜਿਹੜਾ ਤਹਿਸੀਲਦਾਰ ਉਹਦੇ ਮੁਤਾਬਕ ਤਾਂ ਤੁਸੀਂ, ਮੈਂ ਭਾਈ ਸਾਹਿਬ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਇੱਧਰ ਦਿਖਾਓ ਵੀ ਆਹ ਹਾਲਾਤ ਇੱਥੋਂ ਦੇ ਜਿਹੜੇ ਹੈਗੇ ਆ ਉਹ ਇੱਕ ਸੌ ਪੰਤਾਲੀ ਛਿਆਲੀ ਤਹਿਤ ਹੋਏ ਆ।
ਕਦੇ ਵੀ ਇਸ ਬਾਰੇ ਆ ਕੇ ਉਹਨਾਂ ਨੇ ਕਦੇ ਇੱਥੇ, ਕਿਉਂਕਿ ਜ਼ਿੰਮੇਵਾਰੀ ਬਣਦੀ ਸੀ ਜਦੋਂ ਕਿ ਸਾਰਾ ਪ੍ਰਬੰਧ, ਪੈਸਾ ਸਭ ਕੁਛ ਉਹਨਾਂ ਕੋਲ, ਤਾਂ ਉਹਨਾਂ ਨੇ ਲਾਉਣਾ ਸੀ। ਇੱਥੇ ਮੈਂ ਸ਼੍ਰੋਮਣੀ ਕਮੇਟੀ ਨੂੰ ਦੋਸ਼ੀ ਵੀ ਨਹੀਂ ਕਹਿੰਦਾ, ਨਾ Bhuller ਭਾਈਚਾਰੇ ਨੂੰ, ਕਿਉਂਕਿ ਜ਼ਿੰਮੇਵਾਰ ਰਿਸੀਵਰ ਸੀ ਇੱਥੋਂ ਦਾ, ਉਹਨੇ ਕੋਈ ਵੀ ਇਹਦੀ ਸਾਂਭ ਸੰਭਾਲ ਨਹੀਂ ਕਰੀ। ਪਰ ਅਸੀਂ ਹੁਣ ਲੋਕਲ ਸੰਗਤ ਲਈ ਵਾਹਿਗੁਰੂ ਕਿਰਪਾ ਕਰੇ ਵਧੀਆ ਲੰਗਰ ਹਾਲ ਬਣਾ ਕੇ ਦਈਏ, ਸੰਗਤਾਂ ਜਿਹੜੀਆਂ ਉਹਨਾਂ ਦੀ ਕੋਈ ਸਹੂਲਤ ਦੇ ਵਿੱਚ ਕਮੀ ਨਾ ਰਹੇ। ਅੱਜ ਜਿਹੜੇ ਇਹ ਤੇਰਾਂ ਤਰੀਕ ਤੇਰਾਂ ਦਸ ਨੂੰ ਸਾਨੂੰ ਇੱਥੋਂ ਦਾ ਚਾਰਜ ਜਿਹੜਾ ਉਹ ਭੁੱਲਰ ਸਭਾ ਇੰਤਜ਼ਾਮੀਆ ਕਮੇਟੀ ਗੁਰਦੁਆਰਾ ਮਾੜੀ ਸਿੱਖਾਂ, ਜਿਹਦੀ ਮੈਨੂੰ ਭਾਈਚਾਰੇ ਨੇ ਨੁਮਾਇੰਦਗੀ ਬਖਸ਼ੀ ਆ, ਉਹਨੂੰ ਮਿਲ ਚੁੱਕਿਆ। ਹੁਣ ਅਸੀਂ ਇਹਨੂੰ ਸੁਚੱਜੇ ਢੰਗ ਨਾਲ ਵਧੀਆ ਬਣਾ ਕੇ ਲੋਕਲ ਸੰਗਤ ਲਈ ਵਧੀਆ ਸਹੂਲਤ, ਭਾਈਚਾਰੇ ਲਈ ਵਧੀਆ ਸਹੂਲਤ ਬਣਾਵਾਂਗੇ। ਪਰ ਪਿਛਲੇ ਸਮੇਂ ਜਿਹੜੀ ਮੈਂ ਗੁਲਾਮੀ ਦੀ ਗੱਲ ਕਰੀ ਆ, ਅਸੀਂ ਹਰ ਮਹੀਨੇ ਦਸਵੀਂ ਦਾ ਦਿਹਾੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਾਉਣ ਵਾਸਤੇ, ਅਰਦਾਸ ਕਰਨ ਵਾਸਤੇ ਇੱਥੋਂ ਦੇ ਉਪ ਮੰਡਲ ਮੈਜਿਸਟ੍ਰੇਟ ਤੋਂ ਅਸੀਂ ਮਨਜ਼ੂਰੀ ਲੈਂਦੇ ਸੀ। ਦੇਖੋ ਕਿੱਡੀ ਦੁੱਖ ਦੀ ਗੱਲ ਆ ਵੀ ਸਾਡੇ ਸਿੱਖਾਂ ਦੀ ਸੰਸਥਾ ਉਹ ਪਾਬੰਦੀਆਂ ਲਵਾਉਂਦੀ ਸੀ ਵੀ ਇੱਥੇ ਜਿਹੜਾ ਦਿਨ ਨਾ ਮਨਾਏ ਜਾਣ, ਅਰਦਾਸਾਂ ਨਾ ਕਰੀਆਂ ਜਾਣ, ਪਰ ਸਾਨੂੰ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਉਸ ਦਿਨ ਸ੍ਰੀ ਸਹਿਜ ਪਾਠਾਂ ਦੇ ਭੋਗਾਂ 'ਤੇ ਸਾਨੂੰ ਇਸ ਦੀਆਂ ਫੂਲ ਤੋਂ ਹਰ ਮਹੀਨੇ ਜਿਹੜੀ ਉਹ ਮਨਜ਼ੂਰੀ ਲੈਣੀ ਪੈਂਦੀ ਸੀ। ਪਰ ਹੁਣ ਉਹ ਦਿਨ ਆਇਆ ਗਾ, ਗੁਰੂ ਗ੍ਰੰਥ ਸਾਹਿਬ ਵੀ ਇੱਥੇ ਹੁਣ ਯਾਦ ਹੋਏ ਆ, ਕਿਉਂਕਿ ਮੈਂ ਕਹੂੰਗਾ ਵੀ ਇੱਥੋਂ ਦੀ ਸਰਕਾਰ ਨੇ, ਚਾਹੇ ਉਹ ਕੋਈ ਵੀ ਹੋਵੇ, ਪ੍ਰਸ਼ਾਸਨ ਤਾਂ ਪ੍ਰਸ਼ਾਸਨ ਹੁੰਦਾ, ਉਹਨਾਂ ਨੇ ਇਹਨੂੰ ਗੁਲਾਮ ਬਣਾ ਕੇ ਰੱਖਿਆ। ਜਿੱਥੇ ਸਾਡੇ ਭਾਵਨਾਵਾਂ ਨੂੰ ਗੁਲਾਮ ਕਰਿਆ, ਉੱਥੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਇੰਨਾ ਸਮਾਂ ਜਿਹੜਾ ਹੈਗਾ ਉਹ ਗੁਲਾਮੀ ਦੇ ਵਿੱਚ ਰੱਖਿਆ। ਇਹ ਜਿਹੜੇ ਬਣ ਤੇ ਕਰੀਰ ਜਿਹੜੇ ਬਹੁਤ ਪੁਰਾਣੇ, ਕੋਈ ਅੱਠ ਸੌ ਸਾਲ ਪੁਰਾਣੇ ਦਰਖਤ ਆ, ਇਹ ਸਾਰੀ ਇਹ ਜਿਹੜੀ ਝਿੜੀ ਹੈਗੀ, ਅਸੀਂ ਜਿਹੜੀ ਸਾਡੀ ਸੋਚ ਆ, ਅਸੀਂ ਚਾਹੁੰਦੇ ਆ ਵੀ ਇਹਨੂੰ ਜਿਹੜਾ ਇਸੇ ਤਰ੍ਹਾਂ ਸੰਭਾਲ ਕੇ ਰੱਖੀਏ, ਕਿਉਂਕਿ ਅੱਜ ਕੱਲ੍ਹ ਜਿਹੜੀ ਆਕਸੀਜਨ ਦੀ ਬੜੀ ਕਮੀ ਆ, ਸਾਡੇ ਜਿਹੜੇ ਦਰਖਤ ਆ ਉਹ ਬਹੁਤ ਘੱਟ ਰਹੇ ਆ, ਪਰ ਅਜਿਹੇ ਦਰਖਤ ਸਾਨੂੰ ਮੈਨੂੰ ਨਹੀਂ ਲੱਗਦਾ ਵੀ ਆਉਂਦੇ ਸਮੇਂ 'ਚ ਮਿਲਣਗੇ ਜੇਕਰ ਅਸੀਂ ਇਹਨਾਂ ਦੀ ਨਾ ਸਾਂਭ ਸੰਭਾਲ ਕਰੀ। ਇਹ ਇੱਕ ਅਸੀਂ ਵਿਰਾਸਤ ਤੌਰ 'ਤੇ ਇਹਨੂੰ ਸਾਂਭ ਕੇ ਰੱਖਣਾ ਚਾਹੁੰਦੇ ਹਾਂ। ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਦਰਖਤਾਂ ਨੂੰ ਵੇਖਣ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਇਹ ਜਿਹੜੇ ਸਾਡੇ ਹਜ਼ਾਰ ਸਾਲ ਪੁਰਾਣੇ, ਅੱਠ ਸੌ ਸਾਲ ਪੁਰਾਣੇ ਜਿਹੜੇ ਦਰਖਤ ਆ ਉਹ ਇੱਥੇ ਹੈ, ਮੌਜੂਦ ਆ। ਪਰ ਸ਼੍ਰੋਮਣੀ ਕਮੇਟੀ ਇਹਨਾਂ ਸਭ ਕਾਸੇ ਨੂੰ ਖਤਮ ਕਰਕੇ ਇਹਨੂੰ ਇੱਕ ਪਲਾਟਾਂ ਦੇ ਰੂਪ 'ਚ ਵੇਚਣਾ ਚਾਹੁੰਦੀ ਸੀ, ਜਿਹੜੀ ਅਸੀਂ ਉਹਨੇ ਸੋਚ ਆ ਉਹ ਕਾਮਯਾਬ ਨਹੀਂ ਹੋਣ ਦਿੱਤੀ। ਆਹ ਦੇਖੋ ਬਣ ਪਏ ਆ, ਕਿਹੜੇ ਹਿਸਾਬ ਨਾਲ ਇਹ ਬਾਣਾ ਜਿਹੜਾ ਵਿਚਾਰਾ ਅੱਜ ਖਾਸਾ ਹੋ ਗਿਆ। ਇੱਕ ਸੌ ਪੰਤਾਲੀ ਛਿਆਲੀ ਤਹਿਤ ਕਦੇ ਵੀ ਇੱਥੇ ਉਹਨਾਂ ਦੇ ਰਿਸੀਵਰ ਨੇ ਆ ਕੇ ਇਹਨਾਂ ਦੀ ਸਾਂਭ ਸੰਭਾਲ ਬਾਰੇ ਕਦੇ ਵੀ ਕੋਈ ਗੱਲ ਨਹੀਂ ਕਰੀ।
ਹੁਣ ਇੱਥੋਂ ਦਾ ਚਾਰਜ ਮਿਲਿਆ ਤਾਂ ਇੱਕ ਆਸ ਬੱਝੀ ਆ ਵੀ ਅਸੀਂ ਜਿਹੜਾ ਇਹ ਸਾਰਾ ਪੁਰਾਣਾ ਦਰਖਤ ਨੂੰ ਸਾਂਭ ਕੇ ਲੋਕਲ ਰਾਮਪੁਰਾ ਸ਼ਹਿਰ ਤੋਂ ਜਾਂ ਜੋ ਵੀ ਸੰਗਤ ਇੱਥੇ ਗੁਰਦੁਆਰਾ ਸਾਹਿਬ ਆਉਂਦੇ ਆ, ਦੂਰ ਦੂਰ ਤੱਕ ਦੇ ਲੋਕ ਆ ਕੇ ਦੇਖਣ, ਤਾਂ ਕਿ ਇਹਨੂੰ ਇੱਕ ਵਧੀਆ ਪਾਰਕ ਦਾ ਰੂਪ ਦੇ ਸਕੀਏ। ਆਉਂਦੇ ਸਮੇਂ 'ਚ ਇਹ ਜਿਹੜੇ ਦਰਖਤ ਆ ਅਸੀਂ ਤੁਹਾਨੂੰ ਵਧੀਆ ਰੂਪ ਦੇ ਵਿੱਚ ਦਿਖਾ ਸਕੀਏ। ਇਹ ਉਹ ਛਾਪੜੀ ਆ, ਮੈਂ ਭਾਈ ਸਾਹਿਬ ਨੂੰ ਕਹੂੰਗਾ ਕਿ ਇਹਨੂੰ ਦਿਖਾਉਣ, ਜਿੱਥੇ ਭੁੱਲਰ ਬਰਾਦਰੀ ਆਪਦੇ ਖੁਸ਼ੀ ਦੇ ਦਿਨ 'ਤੇ ਆ ਕੇ ਨਤਮਸਤਕ ਹੋ ਕੇ ਪੁਰਾਤਨ ਰਿਵਾਜ ਮੁਤਾਬਕ ਮਿੱਟੀ ਵਗੈਰਾ ਕੱਢਦੇ ਆ। ਪਰ ਮੈਂ ਇਹ ਕਿਉਂ ਦੱਸਣਾ ਚਾਹੁੰਦਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਇੱਥੇ ਇੱਕ ਤਲਾਅ ਦਿਖਾਇਆ ਗਿਆ, ਰਿਕਾਰਡ ਦੇ ਵਿੱਚ ਤਲਾਅ ਦਿਖਾਉਂਦੇ ਆ ਵੀ ਉੱਥੇ ਤਲਾਅ ਦੀ ਸੇਵਾ ਕੀਤੀ ਗਈ ਜੀ। ਇੱਥੇ ਭਰਾਵੋ ਕੋਈ ਤਲਾਅ ਨਹੀਂ। ਇਹ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਬੈਠੇ ਮਾੜੇ ਅਨਸਰ ਲੋਕ ਆ ਗਏ, ਇਹ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਆ ਬੜੀਆਂ ਕੁਰਬਾਨੀਆਂ ਨਾਲ ਲਈ ਆ, ਉਹਨੂੰ ਬਦਨਾਮ ਕਰਨ ਖਾਤਰ ਜਿਹੜਾ ਬਹੁਤ ਕੁਝ ਝੂਠ ਬੋਲ ਕੇ ਕਾਗਜ਼ਾਂ ਵਿੱਚ ਤਿਆਰ ਕਰਦੇ ਆ। ਇਹ ਇਸੇ ਕਰਕੇ ਤੁਹਾਨੂੰ ਦਿਖਾਈ ਆ ਵੀ ਸ਼੍ਰੋਮਣੀ ਕਮੇਟੀ ਇਹਨਾਂ ਨੂੰ ਤਲਾਅ ਦਾ ਰੂਪ ਦੇ ਕੇ ਜਿਹੜੀ ਆ ਬੜੇ ਵੱਡੇ ਗੱਫੇ ਛਕਣੇ ਚਾਹੁੰਦੀ ਆ। ਪਰ ਇੱਥੇ ਇਹ ਪੁਰਾਣੀ ਇੱਕ ਛਪੜੀ ਆ, ਇਤਿਹਾਸਕ ਭੁੱਲਰ ਬਰਾਦਰੀ ਨਾਲ ਜੁੜੀ ਵੀ ਆ। ਕੋਈ ਇੱਥੇ ਤਲਾਅ ਨਹੀਂ ਗਾ। ਆਉਂਦੇ ਸਮੇਂ 'ਚ ਵਾਹਿਗੁਰੂ ਕਿਰਪਾ ਕਰੇ ਇਹਨੂੰ ਵਧੀਆ ਰੂਪ ਦੇਈਏ।
ਦਰਸ਼ਕੋ, ਤੁਸੀਂ ਦੇਖਿਆ ਸਰਦਾਰ ਸੁਰਜੀਤ ਸਿੰਘ ਭੁੱਲਰ ਜੀ ਤੋਂ ਭੁੱਲਰ ਭਾਰੀ ਭਾਈਚਾਰੇ ਦੇ ਇਸ ਇਤਿਹਾਸਕ ਜੋ ਸਥਾਨ ਹੈ ਇਹਨਾਂ ਦਾ, ਉਹ ਵੀਰ ਇੱਥੇ ਆਪਣੀ ਸ਼ਰਧਾ ਨਾਲ ਮਿੱਟੀ ਕੱਢਦੇ ਆ ਅਤੇ ਇਹਨਾਂ ਨੂੰ ਆਪਣੇ ਹੱਕ ਲੈਣ ਲਈ ਵੀ, ਸੱਚ ਸਾਬਤ ਕਰਨ ਲਈ ਵੀ ਬੜੀ ਖੱਜਲ ਖੁਆਰੀ ਝੱਲਣੀ ਪਈ ਆ। ਅਤੇ ਧੰਨਵਾਦ ਆ ਸਰਦਾਰ ਸੁਰਜੀਤ ਸਿੰਘ ਜੀ ਦਾ, ਇਹਨਾਂ ਨੇ ਬੜੇ ਦ੍ਰਿੜ ਇਰਾਦੇ ਨਾਲ ਆਪਣੇ ਭਾਈਚਾਰੇ ਲਈ ਲੜਾਈ ਲੜੀ ਆ ਅਤੇ ਅਖੀਰ ਜੰਗ ਵੀ ਜਿੱਤੀ ਆ। ਸੋ ਅਸੀਂ ਅਗਲੇ ਐਪੀਸੋਡ ਵਿੱਚ ਤੁਹਾਨੂੰ ਜਿਹੜੀ ਇਹਨਾਂ ਨੇ ਘਾਲਣਾ ਕੀਤੀ ਆ ਸ਼੍ਰੋਮਣੀ ਕਮੇਟੀ ਦੇ ਵਿਵਾਦ ਵਿੱਚ, ਇਹਨਾਂ ਉੱਤੇ ਅਟੈਕ ਵੀ ਹੋਏ, ਇਹਨਾਂ ਦੇ ਮੋਟਰਸਾਈਕਲ ਵੀ ਸਾੜੇ ਗਏ। ਇੱਥੋਂ ਤੱਕ ਇਹਨਾਂ ਨੂੰ ਐ ਨਹੀਂ ਪਤਾ ਸੀ ਵੀ ਇਹਨਾਂ 'ਤੇ ਗੋਲੀ ਕਿੱਧਰੋਂ ਆ ਜੇ ਅਤੇ ਕੌਣ ਇਹਨੂੰ ਮਾਰ ਜੇ, ਅਤੇ ਪਰ ਇਹ ਡੋਲੇ ਨਹੀਂ। ਉਹ ਅਸੀਂ ਤੁਹਾਨੂੰ ਅਗਲੇ ਐਪੀਸੋਡ ਵਿੱਚ ਦਿਖਾਵਾਂਗੇ। ਸੋ ਤੁਸੀਂ ਦੇਖਦੇ ਰਹੋ ਸਾਂਝ ਪੰਜਾਬ ਟੀਵੀ। ਮੈਂ ਰਾਮ ਸਿੰਘ ਕਲਿਆਣ, ਮਾੜੀ ਸਿੱਖਾਂ ਗੁਰਦੁਆਰਾ ਸਾਹਿਬ।